ਵਾਹਿਗੁਰੂ ਜੀ ਕਾ ਖਾਲਸਾ। ਨਾ ਭਈ ਚੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਜੀ ਇਹ ਸਮਾਗਮ ਦਾ ਦੂਜਾ ਦਿਨ ਤੇ ਤੁਸੀਂ ਦੇਖ ਸਕਦੇ ਹੋ ਕੱਲ੍ਹ ਤੋਂ ਬਹੁਤ ਹੀ ਜ਼ਿਆਦਾ ਸੰਗਤ ਅੱਜ ਆਈ ਆ। ਸਾਰੇ ਹੀ ਸਮਾਜਾਂ ਦੇ ਲੋਕ ਇੱਥੇ ਆ ਰਹੇ ਨੇ, ਹਿੰਦੂ, ਮਰਾਠੇ ਸਾਰੇ ਹੀ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪੱਗਾਂ ਤੋਂ ਜ਼ਿਆਦਾ ਇੱਥੇ ਹੁਣ ਦਸਤੀਆਂ ਦਿਖ ਰਹੀਆਂ। ਅੰਦਰ ਆਪਣੇ ਕਾਫੀ ਸਿੰਘ ਬਿਰਾਜਮਾਨ ਹੋ ਚੁੱਕੇ ਨੇ। ਅਸੀਂ ਚੱਲਦੇ ਆ ਸਿੱਧਾ, ਆਪਾਂ ਅੱਗੇ ਚੱਲਦੇ ਆ, ਮਤਲਬ ਤੁਹਾਨੂੰ ਸਿੱਧਾ ਅੱਗੇ ਜਾ ਕੇ ਮੈਂ ਦਿਖਾਊਂਗਾ ਸਾਰਾ ਕੁਝ। ਤੁਸੀਂ ਦੇਖ ਸਕਦੇ ਹੋ ਜੀ ਬਥੇਰੀ ਸੰਗਤ ਆਈ ਆ। ਤੁਸੀਂ ਲਾਈਵ ਵੀ ਦੇਖ ਰਹੇ ਹੀ ਹੋਣੇ, ਡਰੋਨ ਸ਼ਾਟ ਦੇ ਵਿੱਚ ਪਤਾ ਲੱਗਦਾ ਕਿ ਕਿੰਨੀ ਜ਼ਿਆਦਾ ਸੰਗਤ ਆ। ਅਸੀਂ ਚੱਲਦੇ ਆ ਸਿੱਧਾ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਸਾਰਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਅੰਦਰ ਦਾ ਮਾਹੌਲ ਕਿੱਦਾਂ ਦਾ ਆ। ਮੇਨ ਦਰਬਾਰ ਉਹ ਆ, ਉਹਦੇ ਵਿੱਚ ਸੰਗਤ ਬਥੇਰੀ ਆ, ਇੱਥੇ ਵੀ ਬਥੇਰੀ ਸੰਗਤ ਆ। ਹੁਣ ਮੈਂ ਕੱਲ੍ਹ ਰਾਤ ਦੇ ਕੁਝ ਕਲਿੱਪਸ ਪਾਊਂਗਾ। ਬਾਬਾ ਬੰਤਾ ਸਿੰਘ ਜੀ ਆਏ ਸਨ ਕਥਾ ਕਰਨ, ਤਾਂ ਅਸੀਂ ਕਥਾ ਉਹਨਾਂ ਦੀ ਸੁਣੀ। ਮੈਂ ਰਾਤ ਦਾ ਵਲੌਗ ਜ਼ਿਆਦਾ ਛੋਟਾ ਬਣਿਆ ਤਾਂ ਉਹਨੂੰ ਵੱਖਰਾ ਨਹੀਂ ਪਾਇਆ, ਆਪਾਂ ਇਹਦੇ ਵਿੱਚ ਐਡ ਕਰਾਂਗੇ। ਹੁਣ ਤੁਸੀਂ ਪਹਿਲਾਂ ਰਾਤ ਦੇ ਕਲਿੱਪਸ ਵੇਖ ਲਓ, ਉਸ ਤੋਂ ਬਾਅਦ ਆਪਾਂ ਕੰਟੀਨਿਊ ਕਰਦੇ ਹਾਂ।
ਮਾਤਾ ਗੁਜਰੀ ਜੀ ਤਾਈਂ ਕਿਰਪਾ ਰਾਮਦਾਸ ਜੀ ਵੱਲੋਂ ਸੁਨੇਹਾ ਆ ਗਿਆ ਵੀ ਔਰੰਗਜ਼ੇਬ ਨੇ ਕਸਮ ਖਾ ਲਈ ਹੈ ਕੁਰਾਨ ਦੀ।
ਗੁਰੂ ਸਾਹਿਬ ਦੇ ਸਨਮੁਖ ਹੋ ਕਰਕੇ ਗੁਰੂ ਘਰ ਦੀ ਅਸੀਸ ਸਿਰੋਪਾਉ ਪ੍ਰਾਪਤ ਕਰੋ। ਸਰਦਾਰ ਪ੍ਰਦੀਪ ਸਿੰਘ ਜੀ ਯੇਰੂਰ, ਆਨਰੇਬਲ ਜਸਟਿਸ ਹਾਈ ਕੋਰਟ। ਹਾਂ, ਸੋ ਜ਼ਰੂਰ ਇਸ ਚੀਜ਼ ਦਾ ਧਿਆਨ ਸਾਡੀ ਨੌਜਵਾਨ ਪੀੜ੍ਹੀ ਨੂੰ ਲੈਣਾ ਚਾਹੀਦਾ ਹੈ। ਸੋ ਆਨਰੇਬਲ ਜਸਟਿਸ ਸਰਦਾਰ ਪ੍ਰਦੀਪ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਬਾਬਾ ਦਰਸ਼ਨ
ऐसे ही निर्मल संप्रदाय, जो कि धन गुरु गोबिंद सिंह महाराज जी की बख्शिश प्राप्त है, निर्मल संप्रदाय के वर्तमान मुखी परम आदरणीय परम श्रद्धेय श्रीमद स्वामी ज्ञानदेव ਸਿੰਘ ਜੀ, वो भी आपके प्रेम में आज इस पावन समागम में ਉਚੇਚੇ ਹਾਜ਼ਰੀ भरने के लिए पहुंचे।
ਅਸੀਂ ਬਹਿ ਗਏ ਜੀ ਲੰਗਰ ਪਾਣੀ ਛਕਣ, ਮੈਂ ਤੇ ਜੁਗਾਦ। ਵਧੀਆ ਇਹਨਾਂ ਨੇ ਇੱਥੇ ਸਿਸਟਮ ਰੱਖਿਆ ਵਾ ਤੇ ਲੰਗਰ ਛਕ ਕੇ ਅਸੀਂ ਸਟੇਜ ਤੇ ਜਾ ਕੇ ਬਹਿ ਜਾਵਾਂਗੇ ਆਰਾਮ ਨਾਲ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਸਟੇਜ ਤੇ ਆ ਗਏ ਹਾਂ। ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਰਾਜਮਾਨ ਹਨ ਤੇ ਪਰਲੇ ਪਾਸੇ ਤੁਸੀਂ ਸੰਗਤ ਵੀ ਦੇਖ ਸਕਦੇ ਹੋ, ਬਥੇਰੀ ਸੰਗਤ ਆਈ ਹੈ ਲੱਖਾਂ ਦੇ ਵਿੱਚ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
डॉक्टर अजीत जी खालसा, इन्हीं के साथ एसपी अविनाश कुमार जी, सभी का मैं तहे दिल से धन्यवाद करता हूँ। स्टेज पे पहुंचे। मैं अभी सभी मान्यवर हमारे मंत्रीजन, महापुरुषजन सभी से विनती करूंगा कि वो अपना अपना स्थान ग्रहण करें।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਹੁਣੇ ਹੀ ਰਹਿਰਾਸ ਸਾਹਿਬ ਦਾ ਪਾਠ ਹੋਇਆ, ਉਸ ਤੋਂ ਉਪਰੰਤ ਅਰਦਾਸ ਹੋ ਰਹੀ ਹੈ ਤੇ ਇਸ ਤੋਂ ਬਾਅਦ ਫਿਰ ਦੀਵਾਨ ਸਜਣਗੇ ਸ਼ਾਮ ਦੇ ਸੰਧਿਆ ਦੇ ਦੀਵਾਨ। ਤੇ ਅੱਜ ਇੱਕ ਕਥਾ ਵੀ ਆ, ਸ਼ਾਇਦ ਲਿਸਟ ਦੇ ਵਿੱਚ ਮੈਂ ਦੇਖਿਆ ਸੀਗਾ, ਅੱਜ ਕਥਾ ਵੀ ਆ ਤੇ ਬਾਬਾ ਰਾਮ ਸਿੰਘ ਜੀ ਦੇ ਟਕਸਾਲ ਦੇ ਸਾਰੇ ਹੀ ਵਿਦਿਆਰਥੀ ਇੱਥੇ ਆਏ ਹਨ। ਇਹ ਹੁਣ ਕੀਰਤਨ ਕਰਨਗੇ, ਇਸ ਤੋਂ ਉਪਰੰਤ ਸ਼ਾਇਦ ਕਥਾ ਦਾ ਦੀਵਾਨ ਸਜੂਗਾ। ਅਸੀਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤਾਂ ਤੁਸੀਂ ਦੇਖ ਰਹੇ ਹੋਣੇ ਆ, ਬਟ ਇਹ ਕੋਈ ਦੂਜਾ ਵਿਊ ਆ ਨਾ ਦੇਖਣ ਦਾ, ਉੱਪਰੋਂ ਵੀ ਦਰਸ਼ਨ ਕਰ ਰਹੇ ਹੋ ਤੁਸੀਂ। ਚੜ੍ਹਦੀ ਕਲਾ ਪੂਰੀ। ਦੇਖੋ ਸੰਗਤ, ਲਗਾਤਾਰ ਸੰਗਤ ਹੈਗੀ ਆ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ। ਇੱਕ ਛਣ ਦੇ ਲਈ ਵੀ ਇੱਦਾਂ ਨਹੀਂ ਲੱਗਿਆ ਕਿ ਸੰਗਤ ਕਮ ਆ। ਆਹ ਲਾਈਨ ਸਾਰੀ ਭਰੀ ਪਈ ਆ। ਇਸ ਹਿਸਾਬ ਨਾਲ ਤਾਂ ਫਿਰ 10 ਲੱਖ ਤਾਂ ਆ ਗਈ ਹੋਣੀ ਪਬਲਿਕ ਆਰਾਮ ਨਾਲ। ਜੀ ਸਾਹਿਬ ਜੁਝਾਰ ਸਿੰਘ ਜੀ ਸਾਹਿਬ ਜੋਰਾਵਰ ਫਤਿਹ ਸਿੰਘ ਜੀ। ਇੱਥੇ ਆਰਤੀ ਦੀ ਥਾਲ ਤਿਆਰ ਹੋ ਰਹੀ ਹੈ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਆਰਤੀ ਦੇ ਥਾਲੀ ਦੇ ਵਿੱਚ ਦੀਪ ਅਤੇ ਧੂਪ ਤਿਆਰ ਹੋ ਰਹੇ ਨੇ ਦੇਸੀ ਘਿਓ ਨਾਲ। ਔਰ ਅਰਦਾਸ ਤੋਂ ਉਪਰੰਤ ਆਰਤੀ ਆਰਤਾ ਸਾਹਿਬ ਕਰਨਗੇ। ਸ਼੍ਰੀ ਵਾਹਿਗੁਰੂ। ਹਾਂ ਜੀ, ਗੁਰੂ ਖਾਲਸਾ ਜੀ ਸਾਹਿਬ। ਤੇਗ ਫਤਿਹ ਬਿਰਦ ਕੀ ਪੈਜ ਰਹੇ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਆਰਤੀ ਕੋਟਿ ਕਰੈ ਸੁਰ ਸੁੰਦਰ, ਆਰਤੀ ਕੋਟਿ ਕਰੈ ਸੁਰ ਸੁੰਦਰ, ਪੇਖ ਪੁਰੰਦਰ ਕੇ ਬਲ ਜਾਵੈ, ਪੇਖ ਪੁਰੰਦਰ। ਭਾਲ ਮੈਂ ਕੁੰਕਮ ਅਛਤ ਲਾਵੈ, ਭਾਲ ਮੈਂ ਕੁੰਕਮ ਅਛਤ ਲਾਵੈ, ਹੋਤ ਗੁਲਾਹਲ ਦੇਵਪੁਰੀ ਮਿਲ, ਹੋਤ ਗੁਲਾਹਲ। ਨਾਨਕ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਅਕਾਲ ਪੁਰਖ ਜੀ ਸਹਾਇ। ਨਾਨਕ ਗੁਰੂ ਗੋਬਿੰਦ ਸਿੰਘ ਜੀ।
ਗੁਰ ਅਵਤਾਰ ਸੱਚਖੰਡ ਕੇ ਦਰਬਾਰ। ਥਾਂ ਡਿਠੇ ਸਭੇ ਥਾਂ ਨਹੀਂ ਤੁਧ ਜੇਹਿਆ ਮਹਾਰਾਜ, ਤੂੰ ਪੁਰਖ ਪਿਤਾ ਤੇ ਤੂੰ ਸੋਹਿਆ ਮਹਾਰਾਜ, ਵੰਦੀ ਸਗਨ ਅਪਾਰ, ਵੰਦੀ ਸਗਨ ਅਪਾਰ। ਅਨੂਪ ਰਾਮਦਾਸ ਪੁਰ ਹਰ ਹਾ ਨਾਨਕ ਖਸਮ ਲਜਾਏ। ਸੋ ਮਨ ਸੂੰਪ ਪਠਾਇਆ, ਸੋ ਮਨ ਸੂੰਪ ਪਠਾਇਆ, ਜਮ ਦੇ ਧਾਮ ਨੂੰ। ਇੰਦਰ ਸਾਧ ਬੁਲਾਇਆ, ਇੰਦਰ ਸਾਧ ਬੁਲਾਇਆ, ਰਾਜ ਅਭਿਖੇਕ ਨੂੰ। ਸਿਰ ਪਰ ਛਤਰ ਫੇਰਾਇਆ, ਸਿਰ ਪਰ ਛਤਰ ਫੇਰਾਇਆ, ਰਾਜ ਇੰਦਰ ਦੇ 14 ਲੋਕ ਛਾਇਆ। ਅੱਜ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਨਿਹੰਗ ਫੌਜ ਇੱਥੇ ਬੈਠੀ ਆ, ਉਹ ਦੀਵਾਨ ਆ।
ਸਟੇਜ ਸਾਫ਼ ਕਰੋ।
ਅਕਾਲ, ਅਕਾਲ। ਇੱਥੇ ਹੁਣ ਇਹਨਾਂ ਨੇ ਕਰਨਾ ਸਟੇਜ ਸਾਫ਼ ਕਰਨ ਤੋਂ ਉਪਰੰਤ ਗੱਤਕਾ, ਗੱਤਕਾ, ਗੱਤਕਾ। ਕਿਆ?
ਓਏ, ਓਏ, ਛੱਡ ਨਹੀਂ ਬਾਨਾ। ਆ ਗਿਆ ਬਾਨਾ, ਛਾ ਗਿਆ ਬਾਨਾ। ਵਾਹ, ਨਹੀਂ ਛੱਡਣੀ। ਠੀਕ ਆ, ਠੀਕ ਆ, ਖਿੱਚ ਕੇ ਰੱਖ। ਤੂੰ ਹੀ ਆ, ਤੂੰ ਹੀ ਆ ਬਾਨਾ। ਨਹੀਂ ਰੀਸਾਂ ਤੇਰੀਆਂ ਤੂਫਾਨ ਸਿੰਘ। ਉਹ ਕਹਿੰਦੇ ਨਹੀਂ ਉਹ ਹਾਰਦਾ, ਹਲੇ ਤਾਂ ਤੂਫਾਨ ਪੂਰਾ ਕਰ, ਨਹੀਂ ਉਹ ਹਾਰਦਾ। ਇਹ ਸੰਗਤ ਜੀ ਹਾਰਨ ਵਾਲਾ ਯੋਧਾ ਨਹੀਂ ਆ।
ਖਿੱਚ ਕੇ, ਖਿੱਚ ਕੇ, ਜ਼ੋਰ ਜ਼ੋਰ ਖਿੱਚ ਕੇ।
ਇਹ ਚੱਲ, ਇਹ ਚੱਲ, ਹੋ ਜਾਂਦਾ ਈ, ਹੋ ਜਾਂਦਾ ਈ, ਉਹ ਨਹੀਂ ਰੀਸਾਂ ਤੇਰੀਆਂ। ਵਧੀਆ ਰੱਖ, ਵਧੀਆ। ਤੇਰਾ ਤੇ ਸਾਡਾ ਬਹੁਤ ਫਰਕ ਏ। ਚਲੋ। ਉਹ ਕਦੇ ਪਿੱਠਾਂ ਉੱਤੇ ਵਾਰ ਨਹੀਂ ਕੀਤਾ। ਉਹਦੇ ਵਿੱਚੋਂ ਖੀਰ ਕੱਢਦੇ ਤੇ ਖੀਰ। ਅੱਖਾਂ ਦੇ ਵਿੱਚ।
ਅਕਾਲ। ਆ ਦੇਖੋ, ਸ਼ਿਕਾਰ, ਸ਼ਿਕਾਰ, ਸ਼ਿਕਾਰ ਕਰੋ ਬਾਬਾ ਜੀ। ਆਹ। रेंज बड़ी हो ना भाई। क्या काल, क्या बात है। और दूर से मारता वो जोधा, नौटंकी है, हाँ? अकाल, सींगों पे वार था, सींगों पे चल गए। बस बाबा जी, मारो यहाँ से। और डब्बे के आर पार कर दो तुम। सत श्री अकाल। क्या बात है, क्या बात है। एक ऊपर के डब्बे में दो। क्या बात है, क्या बात है।
ਸਾਨੂੰ ਬਚਾ ਲਓ। ਤਾਂ ਫਿਰ ਹੈ ਨਾ ਮਹਾਰਾਜ ਫਿਰ ਏਦਾਂ ਆਖਣ ਲੱਗੇ ਸੀ ਕਿ ਬਾਲ ਗੋਬਿੰਦ ਰਾਏ ਜੀ ਆਏ। ਤੇ ਫਿਰ ਹੈ ਨਾ ਬਾਲ ਗੋਬਿੰਦ ਰਾਏ ਜੀ ਨੇ ਪੁੱਛਿਆ ਕਿ ਹੈ ਨਾ ਪਿਤਾ ਸ਼੍ਰੀ, ਕੀ ਰੱਖਣ ਲੱਗੇ ਨੇ?
ਬੜਾ ਹੀ ਸੋਹਣਾ ਸਮਾਗਮ ਚੱਲ رہیا ہے جی۔ ਤੇ ਨਾਲ ਤੁਸੀਂ ਦੇਖ ਸਕਦੇ ਹੋ ایتھے اک اک ਓੰਕਾਰ ਬਣਿਆ ਵਾ ਤੇ ਉਹੀ ਅੰਦਾਜ਼ ਦੇ ਵਿੱਚ ایہناਂ نے اک ਮਿਊਜ਼ੀਅਮ ਤਿਆਰ ਕੀਤਾ ਵਾ, ਵਿਰਾਸਤ-ਏ-ਸਿੱਖੀ। ਅਸੀਂ ਚੱਲਦੇ ਆਂ, ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਆਂ। ਸਾਡਾ ਇਸ਼ਕ ਸਾਡੀ ਜਾਨ, there is ਸ਼ਸਤਰ। ਇਹਨੂੰ ਨਾਗਣੀ ਬਰਛੀ ਕਹਿੰਦੇ ਆ, ਛੋਟੀ ਨਾਗਣੀ। ਹਾਂ, ਨਾਗਣੀ ਬਰਛੀ। ایہہ برچھی آ، ایہہ برچھا نہیں ہے، کیونکہ اسیں بچتر سنگھ جی دا برچھا دیکھ لیا تے ساڈے لئی ہن ایہہ برچھی ہو گئی۔ ناگنی برچھی، گرز، گولا کانٹے والا، ایس ਤਲਵਾਰ، ਚੌੜੇ ਫੰਦਾ ਤੇਗਾ, ਨਾਗਣੀ ਤਲਵਾਰ, ਜਮਦਾੜ, ایہہ چھوٹا جیہا ਗਦਾ, ਕਟਾਰ, ایہہ جیہڑا موت دا دیوتا ہوندا، اوہدے کول ہوندی آ ایہہ۔ آپاں ایہنوں آہی کہہ سکدے آں پرشو، چھوٹا پرشو تے اپر گدا۔ تے آہ سارا اک اونکار بنیا وا اپروں۔ تے ایہدے وچ اتہاس لکھیا گیا، ایتھے سنتاں دا اتہاس آ، بندہ سنگھ بہادر، گرو گوبند سنگھ جی مہاراج، گرو نانک دیو جی مہاراج، ساریاں دا اتہاس لکھیا وا۔ اگین ایتھے شستر نیں، ساڈا پیار تہانوں دکھاواں گے۔ آہ چھوٹیاں برچھیاں، آہ فیر اک چھوٹا جیہا گولا، ایہنوں تاں آپاں آہی کہندے آ ڈانگ اپنی چھوٹی، ہے نا؟ تے ایہنوں کہندے آپاں پٹا۔ ایہہ آ گئی جی ڈھال چھوٹی جیہی، ایہنوں بدامچہ تیر کہندے آ۔ ایہہ چھوٹا تیگا، اگین برچھے، گولا، تے آہ وی چھوٹی ایس تلوار، آہ وی گھینٹ تلوار رکھیاں، سروئیاں کہہ لو۔ تے آہ ایہنوں کہندے آ دان پٹا۔ پرانا لگ رہیا بٹ ہے نہیں، نواں دان پٹا آ۔ بٹ دان پٹے چلاؤنے اوکھے ہوندے آ، بٹ جیہڑا بندہ چلاؤندا اوہدے لئی سارے مارنے سوکھے ہوندے آ۔ آہ تسیں دیکھ سکدے ہو، بڑا ہی سوہنا ایہناں نے بنایا وا اتہاس وغیرہ۔ تے میں تہانوں اودھروں دکھا دیواں اک واری، تسیں وی دیکھ لو، ہے نا، گھرے بیٹھ کے۔ ایہدی آپاں فوٹوز لے لواں گے۔ ایہہ ایہناں دے سماج دے وچ کجھ ہیگا ایہدا امپورٹنس، آپاں ویڈیو بنا کے پا سکدے آں۔ ایتھے بدھی چند بابا جی گھوڑا لے کے آئے نیں تے آہ تسیں دیکھ سکدے ہو فوٹوز، گردوارے بنے نیں۔ آہ سچے پاتشاہ سری گرو گرنتھ صاحب جی مہاراج جی دی چھوٹی بیڑ تسیں دیکھ سکدے ہو، انگل اینی کو آ، مطلب ادھا انگ تاں انگل جنا آ۔ مہاراج جی دا سب توں چھوٹا سروپ آ، miniature, a miniature form of Guru Granth Sahib ji تے اکال تخت ਸਾਹਿਬ ਜੀ تے باقی سارے تخت دیاں فوٹوآں تے سچے پاتشاہ سری گرو گوبند سنگھ جی مہاراج جی دے کھڑاوے تے آہ امرتسر صاحب جی دے پرانے دوار تے ہور ہور ہور۔ ایہہ سچے پاتشاہ سری گرو گوبند سنگھ جی مہاراج جی دا کوچ آ۔ ایتھے لکھیا وا اک اونکار ਸਤਿ ਸ੍ਰੀ ਅਕਾਲ، ਸਤਿ ਸ੍ਰੀ ਅਕਾਲ ਸਿੰਘ ਜੀ۔ ایہہ آپاں پڑھ کے تہانوں دسدے آں ودھیا اک واری، ہے نا، میں ایویں غلط کیوں پڑھاں۔ تے ایتھے حکم نامہ صاحب آ، حضورا سنگھ بابا جی دی پرانی فوٹو لگے نیں بڑے ہی سوہنے۔ تے آہ اتہاس ہی آ جی سارا، بڑا ہی پیارا۔
ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੁੱਤਰ, ਸਾਰਾ ਸਾਰਾ ਇਤਿਹਾਸ। ਇੱਥੇ ਭਗਤ ਆ ਗਏ। ਬੜਾ ਹੀ ਸੋਹਣਾ ਹੈ ਬਣਾਇਆ। ਪੁਰਾਤਨ ਬੀੜ। ਤੁਸੀਂ ਦੇਖ ਸਕਦੇ ਹੋ ਜੀ, ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪਾਲਕੀ ਸਾਹਿਬ ਦੇ ਵਿੱਚ ਬਿਰਾਜਮਾਨ ਕਰਾ ਕੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਲੈ ਕੇ ਚੱਲੇ ਆ। ਸਾਰੀ ਹਜ਼ੂਰੀ ਫੌਜ ਨਾਲ ਜੁੜੀ ਆ ਜੀ, ਤੁਸੀਂ ਦੇਖ ਸਕਦੇ ਹੋ। ਜਿੱਦਾਂ ਅਸੀਂ ਲੈ ਕੇ ਆਏ ਸੀ ਮਹਾਰਾਜ ਦੇ ਸਰੂਪ ਸਾਹਿਬ ਨੂੰ, ਉੱਦਾਂ ਹੀ ਸਾਰੀ ਫੌਜ ਤਿਆਰ ਬਰ ਤਿਆਰ ਹੋ ਕੇ ਮਹਾਰਾਜ ਦੇ ਸਰੂਪ ਸਾਹਿਬ ਨੂੰ ਲੈ ਕੇ ਚੱਲੀ ਆ। ਪੂਰਾ ਚੌਕੀ ਦਾ ਮਾਹੌਲ ਬਣ ਚੁੱਕਿਆ ਹੈ। ਅੱਗੇ ਇੱਕ ਪੁਲਿਸ ਦੀ ਗੱਡੀ ਆ, ਪਿੱਛੇ ਇੱਕ ਪੁਲਿਸ ਦੀ ਗੱਡੀ ਆ। ਅਕਾਲ। ਕਿਆ ਬਾਤ ਹੈ, ਅਕਾਲ। ਉਹ ਹੋ ਜਾ ਤੇ ਕਰੋ ਪ੍ਰਗਟ। ਅਕਾਲ, ਪੂਰੇ ਰੌਣਕ ਮੇਲੇ ਆ ਜੀ। ਅਕਾਲ। ਗਲਤ, ਗਲਤ।
ਸਤਿਨਾਮ ਵਾਹਿਗੁਰੂ।
ਸਤਿਨਾਮ। ਸਾਈਡ ਤੇ ਲੈ ਲਾ ਓਏ। ਰਾਹ ਦੇ ਵਿੱਚ ਹਜ਼ੂਰੀ ਖਾਲਸਾ ਤਿਆਰ ਬਰ ਤਿਆਰ ਹੈ ਜੀ ਆਰਤੀ ਕਰਨ ਦੇ ਲਈ ਵੀ। ਵਾਹ ਜੀ ਵਾਹ। ਤੈਂ ਕਰ ਆਪਣੀ ਜੀਤ ਕਰੋ, ਦੇਹ ਸਿਵਾ ਬਰ। ਹੁਣੇ ਘਰੇ ਆਏ ਆ ਜੀ, ਕਿਉਂਕਿ ਅਸੀਂ ਚੌਕੀ ਉੱਥੇ ਪਹੁੰਚ ਰਹੀ ਹੈ ਹਜੂਰ ਸਾਹਿਬ ਤਖਤ ਸਾਹਿਬ, ਤੇ ਕਿਸੇ ਵੀ ਸਿੰਘ ਦੇ ਕੋਲ ਫਿਲਹਾਲ ਸ਼ਸਤਰ ਨਹੀਂ ਹੈਗੇ, ਕਿਉਂਕਿ ਅਸੀਂ ਦੀਵਾਨ ਦੇ ਵਿੱਚ ਸੀਗੇ ਨਾ, ਕੁਝ ਸਿੰਘਾਂ ਦੇ ਕੋਲ ਹੈਗੇ ਆ ਸ਼ਸਤਰ, ਪਰ ਉੱਥੇ ਸਲਾਮੀ ਦੇਣ ਨੂੰ ਸ਼ਸਤਰ ਚਾਹੀਦਾ ਸੀ। ਫਟਾਫਟ ਗੱਡੀ ਭਜਾ ਕੇ ਆ ਗਏ, ਛੇਤੀ ਸ਼ਸਤਰ ਲੈ ਕੇ ਤੇ ਚੱਲਦੇ ਆ। ਹੁਣ ਮਹਾਰਾਜ ਉੱਥੇ ਆਉਣ ਲੱਗੇ ਆ, ਸਲਾਮੀ ਦੇ ਕੇ ਫਿਰ ਅਸੀਂ ਵਲੌਗ ਖਤਮ ਕਰਾਂਗੇ।
ایہہ بہت ہی مطلب نیو چیز آ ساڈے لئی، ایداں پہلی واری ہویا نا کہ کسے گراؤنڈ دے وچ پروگرام کر رہے آ، ਮਹਾਰਾਜ ਦਾ ਸਰੂਪ ਸਾਹਿਬ ਲੈ ਕੇ ਗਏ تے اودھروں فیر چوکی ٹائپ ایداں آپاں ਲੈ ਕੇ آ رہے آں ਸਰੂਪ ਸਾਹਿਬ ਜੀ ਨੂੰ۔ تاں چڑھدی کلا ہی آ جی پوری۔ اسیں دیکھدے آں ہن تے تہانوں دکھاؤندے آں۔ ایہہ نظارہ پہلی واری دیکھنا سی، ہے نا، کیونکہ ہن دیکھ لو سدھا، چڑھدی کلا۔ ਤਖਤ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਲਕੀ ਵੀ ਆ ਰਹੀ ਹੈ ਤੇ ਆਪਣੀ ਹਜ਼ੂਰੀ ਫੌਜ ਤਿਆਰ ਬਰ ਤਿਆਰ। ਕਿਆ ਬਾਤ! ਸਾਨੂੰ ਭੀੜ ਨਹੀਂ ਚਾਹੀਦੀ, ਸਾਨੂੰ ਦਿਖਾਉਣ ਵਾਸਤੇ ਬੰਦੇ ਨਹੀਂ ਚਾਹੀਦੇ ਆ, ਅਸੀਂ اوداں وی کر لیندے آں۔ آہ نہیں کہ جے گھیرا بنیا ہوؤگا تاں ہی شستر ودیا ہوؤگی، ایداں دی گل ہی نہیں آ کوئی۔ ਅਕਾਲ۔ شاباش۔
Very good, Parveen Singh.
دیکھ کے چلو۔ چلو جس بھائی، آ نا یار توں۔ کیا مہاراج دیکھے تو گھما دے۔ ਅਕਾਲ۔ ਸਤਿ ਸ੍ਰੀ ਅਕਾਲ। لے۔
ادھر ہے۔ ڈالنے کا کہیں کو؟
ਜੀਤ ਹੈ! ਖਾਲਸਾ! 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 ਰਾਜ ਕਰੇਗਾ ਖਾਲਸਾ! ਰਾਜ ਕਰੇਗਾ ਖਾਲਸਾ! ਫਤਿਹ! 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 ਜੀਤ ਹੈ! ਜੀਤ ਹੈ! ਜੀਤ ਹੈ! ਜੀਤ ਹੈ! ਖਾਲਸਾ! ਖਾਲਸਾ! ਖਾਲਸਾ!
ਸਤਿਨਾਮ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਜੀਤ ਹੈ! ਜੀਤ ਹੈ! ਜੀਤ ਹੈ!
ਰਾਜ ਕਰੇਗਾ।
ਖਾਲਸਾ!
ਰਾਜ ਕਰੇਗਾ।
ਖਾਲਸਾ! ਖਾਲਸਾ!
ਰਾਜ ਕਰੇਗਾ। ਖਾਲਸਾ ਬਈ ਖਾਲਸਾ।
ਰਾਜ ਕਰੇਗਾ ਖਾਲਸਾ।
ਖਾਲਸਾ ਬਈ ਖਾਲਸਾ।
ਰਾਜ ਕਰੇਗਾ ਖਾਲਸਾ।
ਫਤਿਹ। ਰਾਜ ਕਰੇਗਾ ਖਾਲਸਾ। ਰਾਜ ਕਰੇਗਾ ਖਾਲਸਾ। ਰਾਜ ਕਰੇਗਾ ਖਾਲਸਾ। ਏਕ ਤੇਗ। ਫਤਿਹ। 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 ਪੰਥ ਕੀ ਜੀਤ। ਪੰਥ ਕੀ ਜੀਤ। ਪੰਥ ਕੀ ਜੀਤ। ਰਾਜ ਕਰੇਗਾ ਖਾਲਸਾ। ਰਾਜ ਕਰੇਗਾ ਖਾਲਸਾ। ਰਾਜ ਕਰੇਗਾ ਖੁਸ਼ੀਆਂ ਦੇ ਜੈਕਾਰੇ ਗਜਾਵੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਮਨ ਨੂੰ ਭਾਵੇ।
ਖਾਲਸਾ।
ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਤਿਆਰ। ਜੋੜੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ।
ਤੇ ਆਹੀ ਸੀ ਸਮਾਗਮ, ਤੁਸੀਂ ਦੇਖ ਲਿਆ, ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਸੀਂ ਵੀ ਘਰ ਨੂੰ ਜਾਣਾ, ਮਾਈਕ ਦਾ ਪੰਗਾ ਹੈ ਨਾ, ਤਾਂ ਮੈਂ ਹੁਣ ਏਦਾਂ ਆਵਾਜ਼ ਚੇਂਜ ਆ ਰਹੀ ਹੋਣੀ ਹੈ, ਏਦਾਂ ਆਵਾਜ਼ ਚੇਂਜ ਆ ਰਹੀ ਹੋਣੀ ਹੈ। ਤਾਂ ਆਹੀ ਸੀ ਜੀ ਆਪਣਾ ਅੱਜ ਦਾ ਵਲੌਗ, ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।